ਅਸਲ ਦੇ ਵਿੱਚ ਨਾ ਮੈਂ ਮੇਰਾ ਫੇਵਰੇਟ ਫੂਡ ਹੀ ਚਾਂਪ ਆ ਜੀ, ਤੇ ਇਸ ਕਰਕੇ ਮੈਂ ਚਾਂਪ ਵੱਲ ਜ਼ਿਆਦਾ ਰੈਕਮੈਂਡ ਕੀਤਾ। ਅਸੀਂ ਘਰੇ ਪਹਿਲਾਂ ਵੀ, ਮਤਲਬ ਸਿੱਖਣ ਤੋਂ ਪਹਿਲਾਂ ਵੀ ਮੈਂ ਪੰਗੇ ਪੁੰਗੇ ਲੈਂਦਾ ਰਹਿੰਦਾ ਸੀ ਚਾਂਪ ਬਣਾਉਣ 'ਚ, ਤੇ ਫਿਰ ਮੈਂ ਚਾਂਪ ਹੀ ਮੇਰੇ ਉਸਤਾਦ ਜੀ ਕੋਲ, ਮੈਂ ਆਪਦੇ ਕੋਲ ਚਾਂਪ ਦਾ ਹੀ ਕੰਮ ਸਿੱਖਿਆ ਜੀ।
ਇਹਨਾਂ ਦੇ ਨਾ ਅੱਖ ਤੇ ਸੱਟ ਲੱਗ ਗਈ ਸੀ ਪਹਿਲੇ, ਮੇਰੀ ਮੈਰਿਜ ਤੋਂ ਪਹਿਲੇ ਦੀ ਲੱਗੀ ਹੋਈ ਆ, ਤੇ ਐਲੂਮੀਨੀਅਮ ਦਾ ਹੀ ਕੰਮ ਕਰਦੇ ਸੀ। ਤੇ ਅੱਖ ਤੇ ਸੱਟ ਲੱਗਣ ਤੋਂ ਬਾਅਦ ਕਾਫੀ ਦੇਰ ਤਾਂ ਫ੍ਰੀ ਰਹੇ ਆ, ਆਪਰੇਸ਼ਨ ਹੋਏ ਸੀ ਤੇ ਰੈਸਟ ਤੇ ਸੀ। ਇਹਨਾਂ ਨੂੰ ਖਾਣ ਪੀਣ ਦਾ ਸ਼ੌਂਕ ਸੀ। ਫਿਰ ਇਹਨਾਂ ਨੇ ਘਰਦਿਆਂ ਦੀ ਸਲਾਹ ਦੇ ਨਾਲ ਆਪਾਂ ਸੋਚਿਆ ਕਿ ਚਲੋ ਆਪਾਂ ਖਾਣ ਪੀਣ ਦਾ ਹੀ ਕਰਦੇ ਹਾਂ, ਵੀ ਕੋਈ ਨਾ ਕੋਈ ਰੋਜ਼ਗਾਰ ਕਰਦੇ ਆ ਖਾਣ ਪੀਣ ਦਾ ਹੀ।
ਕੀ ਕੀ ਬਣਾਉਂਦੇ ਹੋ ਹੈਗੇ ਹੋ?
ਇੱਥੇ ਆਪਣਾ ਹਜੇ ਚਾਂਪ ਦਾ ਵੀਹ ਤੋਂ ਪਲੱਸ ਆਈਟਮਾਂ ਹੈਗੀ ਆ ਜੀ। ਪਨੀਰ ਟਿੱਕਾ, ਮਸ਼ਰੂਮ ਟਿੱਕਾ ਵਾ, ਨਾਲ ਚਾਂਪ ਰੋਲ ਆ ਤੇ ਪਨੀਰ ਟਿੱਕਾ ਰੋਲ ਆ। ਹੁਣ ਜਲਦੀ ਆਪਾਂ ਪਹਿਲਾਂ ਕੁਰਕੁਰੇ ਬਰਗਰ ਤੇ ਮੋਮੋਸ ਲਿਆ ਰਹੇ ਆ।
ਅੱਜ ਅਸੀਂ ਤੁਹਾਨੂੰ ਅਜਿਹੇ ਜੋੜੇ ਦੇ ਨਾਲ ਗੱਲ ਕਰਾਉਣ ਜਾ ਰਹੇ ਹਾਂ ਜੋ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸਿੰਘ ਐਂਡ ਕੌਰ ਜੋ ਨੇ, ਬਹੁਤ ਸੋਹਣਾ ਕਪਲ ਹੈ, ਮਿਲ ਕੇ ਰਲ ਕੇ ਇੱਥੇ ਇੱਕ ਕਾਰਟ ਲਗਾਉਂਦਾ ਹੈ। ਅਸੀਂ ਉਹਨਾਂ ਦੇ ਨਾਲ ਹੀ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਉਹਨਾਂ ਦੀ ਸਪੇਸ ਦੇ ਪਿੱਛੇ ਸਟੋਰੀ ਕੀ ਹੈ ਜੋ ਉਹਨਾਂ ਨੂੰ ਇੱਥੇ ਕਾਰਟ ਲਗਾਉਣਾ ਪਿਆ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਕਿੰਨੀ ਸਫਾਈ ਦੇ ਨਾਲ ਜੋ ਇੱਥੇ ਕੰਮ ਕੀਤਾ ਜਾਂਦਾ ਹੈ, ਕਿੰਨੀ ਹੀ ਸਫਾਈ ਦੇ ਨਾਲ ਲੋਕਾਂ ਨੂੰ ਜੋ ਜੋ ਇਸ ਕਾਰਟ ਲਗਾਉਂਦੇ ਨੇ ਉਹ ਖ- ਦਿੱਤਾ ਜਾਂਦਾ ਹੈ। ਅਸੀਂ ਇਹਨਾਂ ਨਾਲ ਹੀ ਗੱਲਬਾਤ ਕਰਦੇ ਹੈਗੇ ਆ। ਪਹਿਲੇ ਅਸੀਂ ਮੈਮ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕਾਰਟ ਲਗਾਏ ਹੋਏ?
ਸਾਨੂੰ ਇੱਕ ਮਹੀਨਾ ਹੋ ਗਿਆ ਜੀ ਪੂਰਾ।
ਤੇ ਤੁਹਾਨੂੰ ਕਿਹੜੀ ਮਤਲਬ ਇਦਾਂ ਦੀ ਤੁਹਾਡੀ ਇਸ ਪਿੱਛੇ ਸਟੋਰੀ ਕੀ ਹੈ ਕਿ ਤੁਹਾਨੂੰ ਇੱਥੇ ਕਾਰਟ ਜੋ ਹੈ ਲਗਾਉਣਾ ਪਿਆ ਹੈ?
ਐਕਚੁਅਲੀ ਇਹਨਾਂ ਦੇ ਨਾ ਅੱਖ ਤੇ ਸੱਟ ਲੱਗ ਗਈ ਸੀ ਪਹਿਲੇ, ਮੇਰੀ ਮੈਰਿਜ ਤੋਂ ਪਹਿਲੇ ਦੀ ਲੱਗੀ ਹੋਈ ਆ, ਤੇ ਐਲੂਮੀਨੀਅਮ ਦਾ ਹੀ ਕੰਮ ਕਰਦੇ ਸੀ। ਤੇ ਅੱਖ ਤੇ ਸੱਟ ਲੱਗਣ ਤੋਂ ਬਾਅਦ ਕਾਫੀ ਦੇਰ ਤਾਂ ਫ੍ਰੀ ਰਹੇ ਆ, ਆਪਰੇਸ਼ਨ ਹੋਏ ਸੀ ਤੇ ਰੈਸਟ ਤੇ ਸੀ। ਉਸ ਤੋਂ ਬਾਅਦ ਜਦੋਂ ਦੁਬਾਰਾ ਆਪਣੇ ਕੰਮ ਦੇ ਵਿੱਚ ਆਏ ਤੇ ਕੰਮ ਡਾਊਨ ਹੋ ਗਿਆ ਥੋੜ੍ਹਾ। ਇੱਕ ਉਸ ਕੰਮ ਦੇ ਵਿੱਚ ਨਿਗ੍ਹਾ ਜ਼ਿਆਦਾ ਲੱਗਦੀ ਸੀ, ਇਸ ਕਰਕੇ ਉਹ ਕੰਮ ਇੰਨਾ ਹੋ ਨਹੀਂ ਪਾ ਰਿਹਾ ਸੀ। ਕੰਮ ਇਹ ਸਾਰੇ ਸਾਰਾ ਜਾਣਦੇ ਸੀ, ਬਰੀਕ ਤੋਂ ਬਰੀਕ ਕੰਮ ਜਾਣਦੇ ਸੀ, ਪਰ ਅੱਖ ਦੀ ਨਿਗ੍ਹਾ ਕਰਕੇ ਉਹ ਕੰਮ ਨਹੀਂ ਹੋ ਪਾ ਰਿਹਾ ਸੀ ਤੇ ਕੁਝ ਕੰਮ ਹੋ ਵੀ ਡਾਊਨ ਗਿਆ ਸੀ, ਆ ਹੀ ਨਹੀਂ ਰਿਹਾ ਸੀ, ਇਹਨਾਂ ਨੂੰ ਮਿਲ ਨਹੀਂ ਰਿਹਾ ਸੀ। ਫਿਰ ਇਹਨਾਂ ਨੂੰ ਖਾਣ ਪੀਣ ਦਾ ਸ਼ੌਂਕ ਸੀ। ਫਿਰ ਇਹਨਾਂ ਨੇ ਘਰਦਿਆਂ ਦੀ ਸਲਾਹ ਦੇ ਨਾਲ ਆਪਾਂ ਸੋਚਿਆ ਕਿ ਚਲੋ ਆਪਾਂ ਖਾਣ ਪੀਣ ਦਾ ਹੀ ਕਰਦੇ ਹਾਂ, ਵੀ ਕੋਈ ਨਾ ਕੋਈ ਰੋਜ਼ਗਾਰ ਕਰਦੇ ਹਾਂ ਖਾਣ ਪੀਣ ਦਾ ਹੀ। ਫਿਰ ਇਹਨਾਂ ਨੇ ਚਾਂਪ ਦਾ ਕੰਮ ਸਿੱਖਿਆ ਥੋੜ੍ਹੀ ਦੇਰ, ਅੱਠ ਸੱਤ ਅੱਠ ਮਹੀਨੇ ਸਿੱਖਿਆ ਇਹਨਾਂ ਨੇ ਕੰਮ। ਉਸ ਤੋਂ ਬਾਅਦ ਫਿਰ ਅੱਜ ਅਸੀਂ ਇੱਥੇ ਕਾਰਟ ਲਗਾ ਲਿਆ।
ਜਦੋਂ ਤੁਸੀਂ ਕਾਰਟ ਲਗਾਇਆ, ਤੁਹਾਨੂੰ ਤੁਹਾਡੇ ਪਰਿਵਾਰ ਦਾ ਪੂਰਾ ਸਪੋਰਟ ਸੀਗਾ ਕਿਤੇ? ਮਤਲਬ ਉਹ ਇਦਾਂ ਨਹੀਂ ਸੋਚਦੇ ਸੀਗਾ ਕਿ ਨਹੀਂ ਵੀ ਤੁਸੀਂ ਇੱਦਾਂ ਇਹ ਕੰਮ ਨਹੀਂ ਕਰਨਾ ਹੈਗਾ, ਕਾਰਟ ਨਹੀਂ ਲਗਾਉਣਾ ਹੈਗਾ ਇੱਦਾਂ?
ਨਹੀਂ ਜੀ, ਉਹ ਇੱਦਾਂ ਦਾ ਤਾਂ ਕੁਛ ਉਹਨਾਂ ਦੀ ਥਿੰਕਿੰਗ ਹੈ ਨਹੀਂ, ਸਾਰਿਆਂ ਦੀ ਬਹੁਤ ਵਧੀਆ ਵਧੀਆ ਥਿੰਕਿੰਗ ਆ। ਅੱਜ ਉਹ ਸਪੋਰਟ ਕਰ ਰਹੇ ਆ ਤਾਂ ਹੀ ਅਸੀਂ ਇੱਥੇ ਤੱਕ ਹੈਗੇ ਆ ਪਹੁੰਚੇ, ਤੇ ਉਹਨਾਂ ਦੀ ਸਪੋਰਟ ਦੇ ਨਾਲ ਹੀ ਅਸੀਂ ਸਾਰਾ ਕੁਝ ਮੈਨੇਜ ਕਰਦੇ ਆ। ਫਾਦਰ ਇਨ ਲੋ ਆਏ ਹੋਏ ਨੇ ਨਾਲ ਹੀ, ਡੇਲੀ ਸਾਡੇ ਨਾਲ ਹੀ ਰਹਿੰਦੇ ਆ ਘਰੇ, ਮਦਰ ਦੇਖ ਲੈਂਦੇ ਨੇ ਤੇ ਬਾਹਰ ਅੰਦਰ ਦਾ ਅਸੀਂ ਸਾਰੇ ਦੇਖ, ਮਤਲਬ ਕਿ ਸਾਰੇ ਰਲ ਮਿਲ ਕੇ ਕਰਦੇ ਨੇ।
ਤੇ ਤੁਸੀਂ ਮ- ਘਰੇ ਹਾਊਸ ਵਾਈਫ ਹੋ ਜਾਂ ਕੋਈ ਜੌਬ ਵੀ ਕਰਦੇ ਹੋ?
ਜੀ, ਮੈਂ ਟੀਚਿੰਗ ਕਰਦੀ ਹਾਂ।
ਹਾਂਜੀ।
ਟੀਚਿੰਗ ਕਰਦੇ ਹੈਗੇ ਹੋ ਤੇ ਨਾਲ ਹੋਰ ਕੁਛ?
ਹਾਂਜੀ, ਮੈਂ ਟੀਚਿੰਗ ਕਰਦੀ ਹਾਂ, ਫਿਰ ਉਸ ਤੋਂ ਬਾਅਦ ਸ਼ਾਮ ਨੂੰ ਆ ਕੇ ਟਿਊਸ਼ਨਸ ਦਿੰਦੀ ਹਾਂ ਤੇ ਉਸ ਤੋਂ ਬਾਅਦ ਛੇ ਵਜੇ ਮੈਂ ਇੱਥੇ ਇਹਨਾਂ ਕੋਲ ਆ ਜਾਂਦੀ ਹਾਂ।
ਜਿੱਦਾਂ ਤੁਸੀਂ ਕਿਹਾ ਤੁਸੀਂ ਸਕੂਲ ਵੀ ਪੜ੍ਹਾਉਂਦੇ ਹੈਗੇ ਹੋ, ਫਿਰ ਟਿਊਸ਼ਨ ਵੀ ਜਾਂਦੇ ਹੈਗੇ ਹੋ, ਤੁਸੀਂ ਟਾਈਮ ਕਿਵੇਂ ਮੈਨੇਜ ਕਰਦੇ ਹੋ? ਫਿਰ ਤੁਹਾਨੂੰ ਇੱਥੇ ਵੀ ਆਉਣਾ ਹੁੰਦਾ ਹੈਗਾ ਹੈ।
ਮਸਟ ਹੈਗਾ ਫੈਮਿਲੀ ਸਪੋਰਟ, ਫੈਮਿਲੀ ਸਪੋਰਟ ਹੈਗਾ, ਸਾਰਾ ਕੁਝ ਹੋ ਜਾਂਦਾ, ਸਾਰਾ ਕੁਝ ਮੈਨੇਜ ਹੋ ਜਾਂਦਾ ਸਾਡਾ।
ਘਰ 'ਚ ਮੈਂਬਰ ਕਿੰਨੇ ਹੈਗੇ ਨੇ?
ਅਸੀਂ ਚਾਰ ਜਣੇ ਹੈਗੇ ਆ, ਮਦਰ, ਫਾਦਰ ਤੇ ਮੇਰੇ ਹਸਬੈਂਡ ਐਂਡ ਮੈਂ ਆ, ਤੇ ਅਸੀਂ ਸਾਰਿਆਂ ਨੇ ਕੰਮ ਵੰਡਿਆ ਹੋਇਆ ਆਪਣਾ। ਉਹ ਕੰਮ ਵੰਡਣ ਕਰਕੇ ਕਿਸੇ ਨੂੰ ਇਹ ਨਹੀਂ ਲੱਗਦਾ ਕਿ ਮੈਂ ਮੈਂ ਇਹ ਕੰਮ ਕਰ ਨਹੀਂ ਸਕਦਾ ਜਾਂ ਇਹ ਕੰਮ ਪ੍ਰੋਪਰ ਟਾਈਮ ਤੇ ਨਹੀਂ ਹੋ ਸਕਦਾ। ਸਾਰਾ ਕੁਝ ਪ੍ਰੋਪਰਲੀ ਟਾਈਮ ਤੇ ਹੋ ਜਾਂਦਾ ਹੈ ਤੇ ਸਭ ਕੁਝ ਵਧੀਆ ਚੱਲਦਾ ਹੈ।
ਘਰ ਦਾ ਖਾਣਾ ਵਗੈਰਾ ਫਿਰ ਕਿਵੇਂ ਹੁੰਦਾ ਹੈਗਾ ਸਾਰਾ?
ਖਾਣਾ ਸਵੇਰੇ ਮੰਮਾ ਜਾਂ ਮੈਂ ਰਲ ਕੇ ਕਰ ਲੈਂਦੇ ਆ, ਤੇ ਬਾਕੀ ਜੋ ਘਰ ਦਾ ਹੋਰ ਕੰਮ ਹੁੰਦਾ ਉਹ ਸਵੇਰੇ ਮੈਂ ਕਰਕੇ ਹੀ ਜਾਂਦੀ ਹਾਂ।
ਸਵੇਰੇ ਕਿੰਨੇ ਵਜੇ ਉੱਠਦੇ ਹੋ?
ਸਵੇਰੇ ਮੈਂ ਛੇ ਕੁ ਵਜੇ ਉੱਠਦੀ ਹਾਂ। ਹਾਂਜੀ, ਸਵੇਰੇ ਛੇ ਵਜੇ ਉੱਠ ਕੇ ਉਸ ਤੋਂ ਬਾਅਦ ਕੰਮ ਕੁਮ ਕਰਕੇ ਘਰ ਦਾ, ਤੇ ਬ੍ਰੇਕਫਾਸਟ ਮੰਮਾ ਰੈਡੀ ਕਰ ਦਿੰਦੇ ਨੇ, ਤੇ ਫਿਰ ਉਸ ਤੋਂ ਬਾਅਦ ਸਕੂਲ ਵਾਸਤੇ ਰੈਡੀ ਹੋਣਾ, ਫਿਰ ਆਉਣਾ, ਫਿਰ ਰੋਟੀ ਪਾਣੀ ਉਹ ਦੁਪਹਿਰ ਦਾ ਮੈਂ ਕਰ ਦੇਣਾ, ਫਿਰ ਰਾਤ ਦਾ ਮੰਮਾ ਹੀ ਕਰਦੇ।
ਇਹ ਸਾਰਾ ਜਦੋਂ ਮੈਨੇਜ ਕਰਦੇ ਹੈਗੇ ਹੋ, ਟਾਈਮ ਮੈਨੇਜ ਕਰਦੇ ਹੋ, ਤੁਹਾਨੂੰ ਔਖਾ ਨਹੀਂ ਲੱਗਦਾ ਕਈ ਵਾਰ? ਮਤਲਬ ਕਦੇ ਕਦੇ ਹੁੰਦਾ ਹੈ ਕਿ ਇੰਨਾ ਸਾਰਾ ਕੰਮ ਹੈਗਾ ਹੈ, ਆਲਸ ਵੀ ਆ ਜਾਂਦਾ ਹੈ ਕਈ ਵਾਰ ਜੇ ਕਹੀਏ ਤਾਂ ਤਾਂ ਫਿਰ ਉੱਦਾਂ ਹੁੰਦਾ ਨਹੀਂ ਹੈ ਤੁਹਾਨੂੰ?
ਨਹੀਂ ਹੁੰਦਾ, ਸਾਨੂੰ ਸੰਡੇ ਦੀ ਛੁੱਟੀ ਹੁੰਦੀ ਹੈ, ਸਕੂਲ ਤੋਂ ਛੁੱਟੀ ਆ। ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ, ਹੁਣ ਆਦਤ ਪੈ ਗਈ ਆ ਵੀ ਫ੍ਰੀ ਰਹੀਏ ਫਿਰ ਥਕਾਵਟ ਲੱਗਦੀ ਆ, ਅਦਰਵਾਈਜ਼ ਨਹੀਂ, ਹੁਣ ਤਾਂ ਵਧੀਆ ਲੱਗਦਾ ਆ।
ਅਸੀਂ ਸਰ ਨਾਲ ਵੀ ਗੱਲ ਕਰਦੇ ਹੈਗੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਤੁਸੀਂ ਚਾਂਪ ਦਾ ਹੀ ਕਿਉਂ ਸੋਚਿਆ ਸੀਗਾ? ਤੁਸੀਂ ਹੋਰ ਵੀ ਸਟਾਲ ਲਗਾ ਸਕਦੇ ਸੀਗੇ।
ਅਸਲ ਦੇ ਵਿੱਚ ਨਾ ਮੈਂ ਮੇਰਾ ਫੇਵਰੇਟ ਫੂਡ ਹੀ ਚਾਂਪ ਆ ਜੀ, ਤੇ ਇਸ ਕਰਕੇ ਮੈਂ ਚਾਂਪ ਵੱਲ ਜ਼ਿਆਦਾ ਰੈਕਮੈਂਡ ਕੀਤਾ। ਅਸੀਂ ਘਰੇ ਪਹਿਲਾਂ ਵੀ ਮਤਲਬ ਸਿੱਖਣ ਤੋਂ ਪਹਿਲਾਂ ਵੀ ਮੈਂ ਪੰਗੇ ਪੁੰਗੇ ਲੈਂਦਾ ਰਹਿੰਦਾ ਸੀ ਚਾਂਪ ਬਣਾਉਣ 'ਚ, ਤੇ ਫਿਰ ਮੈਂ ਚਾਂਪ ਹੀ ਮੇਰੇ ਉਸਤਾਦ ਜੀ ਕੋਲ, ਮੈਂ ਆਪਦੇ ਕੋਲ ਚਾਂਪ ਦੇ ਕੰਮ ਸਿੱਖਿਆ ਜੀ।
ਅੱਜ ਤਾਂ ਤੁਹਾਡੀ ਵਾਈਫ ਦਾ ਵੀ ਕਹਿਣਾ ਹੈਗਾ ਤੇ ਤੁਹਾਡੀ ਅੱਖ 'ਚ ਤੇ ਸੱਟ ਲੱਗੀ ਹੈ, ਉਹ ਕਿਸ ਕਾਰਨ ਲੱਗੀ ਹੈ?
ਉਹ ਹੋਲੇ ਮਹੱਲੇ 'ਤੇ ਜੀ ਸ਼੍ਰੀ ਅਨੰਦਪੁਰ ਸਾਹਿਬ ਗੱਤਕਾ ਖੇਡਦੇ ਸੀਗੇ, ਤੇ ਗੱਤਕਾ ਖੇਡਦੇ ਖੇਡਦੇ ਅਚਾਨਕ ਹੀ ਕੁਦਰਤੀ ਕਹਿ ਦਈਏ ਅਚਾਨਕ ਹੀ ਵੱਜਿਆ ਜੀ ਇਹ ਗ- ਗੱਤਕਾ ਸਿੱਧਾ ਅੱਖ ਜਾ ਕੇ ਵੱਜਿਆ, ਜਿਹਦੇ ਕਰਕੇ ਅੱਖ ਡੈਮੇਜ ਹੋ ਗਈ, ਸਾਰੀ ਅੱਖ ਫਟ ਗਈ ਸੀਗੀ, ਤੇ ਹੁਣ ਇਹਦੇ 'ਚ ਚੁਰਾਸੀ ਟਾਂਕੇ ਲੱਗੇ ਹੋਏ ਆ ਜੀ। ਤੇ
ਇਸ ਤੋਂ ਪਹਿਲਾਂ ਕੀ ਫਿਰ ਕਰਦੇ ਸੀਗੇ ਤੁਸੀਂ?
ਹਾਂਜੀ,
ਇਸ ਤੋਂ ਪਹਿਲਾਂ ਜਦੋਂ ਤੁਸੀਂ ਕਾਰਟ ਲਗਾਇਆ, ਇਸ ਤੋਂ ਪਹਿਲਾਂ ਕੀ ਕਰਦੇ ਸੀਗੇ?
ਇਸ ਤੋਂ ਪਹਿਲਾਂ ਮੈਂ ਐਲੂਮੀਨੀਅਮ ਦਾ ਕੰਮ ਕਰਦਾ ਸੀ ਜੀ। ਐਲੂਮੀਨੀਅਮ ਦਾ ਕੰਮ ਮੇਰਾ ਵਧੀਆ ਸੀਗਾ। ਉਹ ਦੋ ਹਜ਼ਾਰ ਉੱਨੀ ਜਦੋਂ ਮੇਰੇ ਸੱਟ ਲੱਗੀ, ਉਹਦੇ ਚੱਕਰ ਦੇ ਵਿੱਚ ਮੇਰੇ ਕਾਫੀ ਟਾਈਮ ਮੈਂ ਫ੍ਰੀ ਰਿਹਾ, ਤੇ ਫ੍ਰੀ ਹੋਣ ਦੇ ਕਰਕੇ ਮਤਲਬ ਕੰਮ ਨਹੀਂ ਚੱਲਿਆ ਭਾਜੀ। ਕੰਮ ਨਹੀਂ ਚੱਲਣ ਕਰਕੇ ਹੁਣ ਕਾਫੀ ਸਮਾਂ ਹੋ ਗਿਆ ਸੀਗਾ, ਫ੍ਰੀ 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 ਰਹਿਣਾ ਪੈਂਦਾ ਸੀਗਾ, ਤੇ ਉਹਦੇ ਕਰਕੇ ਤਾਂ ਫਿਰ ਹੁਣ ਅਸੀਂ ਇਸ ਕੰਮ ਨੂੰ ਚੋਇਸ ਕੀਤਾ ਮੈਂ। ਤੇ ਮੈਨੂੰ ਫੂਡ
ਹੁਣ ਤੁਸੀਂ ਸਿਰਫ ਕਾਰਟ ਲਗਾਉਂਦੇ ਹੋ ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਕੰਮ ਕਰਦੇ ਹੋ?
ਇਹ ਸਾਰਾ ਦਿਨ ਇਹੀ ਇਹੀ ਕੰਮ 'ਚ ਲੰਘ ਜਾਂਦੇ ਜੀ, ਇਹੀ ਕੰਮ ਕਰਨਾ ਹੁੰਦਾ ਵਾ।
ਕੀ ਕੀ ਬਣਾਉਂਦੇ ਹੋ ਹੈਗੇ ਹੋ?
ਇੱਥੇ ਆਪਣਾ ਹਜੇ ਚਾਂਪ ਦਾ ਵੀਹ ਤੋਂ ਪਲੱਸ ਆਈਟਮਾਂ ਹੈਗੀ ਆ ਜੀ। ਪਨੀਰ ਟਿੱਕਾ, ਮਸ਼ਰੂਮ ਟਿੱਕਾ ਵਾ, ਨਾਲ ਚਾਂਪ ਰੋਲ ਆ ਤੇ ਪਨੀਰ ਟਿੱਕਾ ਰੋਲ ਆ। ਹੁਣ ਜਲਦੀ ਆਪਾਂ ਪਹਿਲਾਂ ਕੁਰਕੁਰੇ ਬਰਗਰ ਤੇ ਮੋਮੋਸ ਲਿਆ ਰਹੇ ਆ।
ਅੱਛਾ, ਤੁਸੀਂ ਹਜੇ ਹੋਰ ਸੋਚਿਆ ਵਾ ਕਿ ਮਤਲਬ ਇਹ ਹਜੇ ਤੁਸੀਂ ਛੋਟਾ ਜਿਹਾ ਕਾਰਟ ਲਾਇਆ ਹੈ, ਉਹਨੂੰ ਹੋਰ ਵੱਡਾ ਕਰੋਗੇ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਹੋਰ ਵੱਡੇ ਕਰਨ ਦੀ ਸੋਚਿਆ ਹੈ, ਜ਼ਰੂਰ ਕਰਾਂਗੇ ਜੀ। ਇਹ ਸੰਗਤ ਦੀ ਸਪੋਰਟ ਨਾਲ ਹੀ ਹੋਣਾ ਜੀ, ਜਿੱਦਾਂ ਸੰਗਤ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਸੀਂ ਕਾਰਟ ਲਗਾਉਂਦੇ ਹੈਗੇ ਹੋ?
ਆਪਾਂ ਸਾਢੇ ਚਾਰ ਤੋਂ ਸਾਢੇ ਕੁ ਦਸ, ਪੌਣੇ ਗਿਆਰਾਂ ਵਜੇ ਤੱਕ ਇੱਥੇ ਕਾਰਟ ਤੇ ਹੁੰਦੇ ਆ ਜੀ।
ਤੇ ਸ- ਅ, ਸਾਡੇ ਆਡੀਅੰਸ ਨੇ ਜੇ ਆਣਾ ਹੋਏ ਤੇ ਖਾਣ ਲਈ ਤਾਂ ਉਹ ਕਿੱਥੇ ਆਣ?
ਇਹ ਲੁਧਿਆਣਾ ਗਿੱਲ ਨਹਿਰ ਤੇ ਮਰਾਡੋ ਕਲੋਨੀ ਦੇ ਸਾਹਮਣੇ ਪੁਲ ਦੇ ਨੀਚੇ ਆਪਾਂ ਲਾਉਂਦੇ ਆ ਜੀ।